ਲੜਾਈ ਅੰਕਲ ਜੀ ਕਹਿਤਾ, ਅੰਕਲ ਜੀ ਕਹਿੰਦੇ ਬਸ ਪਾਗਲ ਹੈ ਜੀ ਉਹ, ਦਿਮਾਗ ਦੇ ਵਿੱਚ ਜਦੋਂ ਫਰਕ ਪਿਆ ਅੰਕਲ ਜੀ ਕਹਿਣ ਤੇ ਹੀ ਮਤਲਬ ਪਤਾ ਨਹੀਂ ਜੀ ਉਹ ਤੀਹ ਕੁ ਸਾਲ ਦੀ ਉਮਰ ਸ਼ਾਇਦ, ਕਹਿੰਦਾ ਮੇਰਾ ਵਿਆਹ ਕਰਕੇ ਉਹ ਕਹਿੰਦਾ ਵੀ ਮੈਂ ਵਿਆਹ ਕਰਾਉਣਾ, ਮੈਨੂੰ ਆ ਕੇ ਸਾਰੇ ਛੇੜਦੇ ਨੇ ਅੰਕਲ ਜੀ ਕਹਿ ਕੇ, ਤਾਂ ਕਰਕੇ ਉਹਨੇ ਪਤਾ ਨਹੀਂ ਸ਼ਾਇਦ ਮੈਨੂੰ ਬਾਅਦ ਚੋਂ ਪਤਾ ਲੱਗਿਆ, ਕਹਿੰਦੇ ਕੋਈ ਬੋਰਡ ਬੋਰਡ ਵੀ ਲਿਖ ਕੇ ਲਾਇਆ ਵੀ ਜਿਹੜਾ ਮੈਨੂੰ ਅੰਕਲ ਜੀ ਕਹੂਗਾ ਉਹਨੂੰ ਡਬਲ ਪੈਸੇ ਬਰਗਰ ਤੇ ਲਵਾਂਗੇ।
ਅੰਕਲ ਜੀ ਕਹਿਣ ਤੇ ਇੰਨਾ ਵੱਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰੋਪ ਕੁਛ ਨਹੀਂ ਜੀ, ਨਾਲ ਦੀ ਰੇਹੜੀ ਦੇ ਉੱਤੇ ਸੀ ਸਾਡਾ ਸਿੰਘ ਸੀਗਾ, ਨਾਲ ਦੀ ਰੇਹੜੀ ਤੇ ਮੋਮੋਸ ਖਾ ਰਹੇ ਆ ਤੇ ਮੋਮੋਸ ਖਾਣ ਦੇ ਕਹਿੰਦੇ ਵੀਰ ਕਹਿੰਦਾ ਵੀ ਚਲੋ ਆਪਾਂ ਬਰਗਰ ਖਾਣ ਚਲੀਏ। ਚਾਚਾ ਜੀ ਸੀਗੇ ਮੇਰੇ, ਮੈਨੂੰ ਕਹਿੰਦੇ ਵੀ ਆਪਾਂ ਆ ਜਾ ਮੋਮੋਸ ਖਾਣ ਚਲੀਏ।
ਹੂੰ
ਮੈਂ ਕਿਹਾ ਚਲੋ ਚਾਚਾ ਜੀ ਚੱਲਦੇ ਆ। ਮੋਮੋਸ ਖਾ ਕੇ ਅਸੀਂ ਨਿਕਲਣ ਲੱਗੇ, ਕਹਿੰਦੇ ਬਰਗਰ ਖਾਣਾ ਵਾ, ਤੇ ਮੇਰੇ ਚਾਚੇ ਨੇ ਕਿਹਾ ਵੀ ਅੰਕਲ ਜੀ ਬਰਗਰ ਦੇ ਦਿਓ।
ਹੂੰ
ਕਹਿੰਦਾ ਅੰਕਲ ਜੀ ਬਰਗਰ ਦੇ ਦਿਓ, ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਤੁਹਾਡੇ ਤੁਹਾਡੇ ਚਾਚੇ ਦੀ ਉਮਰ ਕਿੰਨੀ ਸੀ ਤੇ ਉਹਨਾਂ ਦੀ ਕਿੰਨੀ ਸੀ?
ਮੇਰੇ ਚਾਚੇ ਦੀ ਉਮਰ ਹੈਗੀ ਜੀ ਪੰਤਾਲੀ ਕੁ ਸਾਲ।
ਅੱਛਾ, ਪੰਤਾਲੀ ਸਾਲ, ਪੰਤਾਲੀ ਸਾਲ ਨੇ ਅੰਕਲ ਕਹਿ ਤਾ ਜਾ ਕੇ।
ਹਾਂਜੀ, ਵੀ ਅੰਕਲ ਜੀ ਵੀ ਮੈਨੂੰ ਬਰਗਰ ਦਿਓ, ਤੇ ਉਹਨੇ ਇੰਨੀ ਦੇਰ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸੀ ਕਿ ਪਤਾ ਗਾਲਾਂ ਕਿਉਂ ਕੱਢਦਾ।
ਅੱਛਾ। ਹੂੰ
ਉਹਨੇ ਪਹਿਲਾਂ ਗੁੰਡਾਗਰਦੀ ਕੋਈ ਪੁਰਾਣੀ ਰੰਜਿਸ਼ ਰੱਖੀ ਬੈਠਾ, ਮੈਨੂੰ ਨਹੀਂ ਪਤਾ ਕੀ ਆ ਕੀ ਨਹੀਂ ਹੈਗਾ, ਪੁਰਾਣੀ ਰੰਜਿਸ਼ ਕੱਢੀ ਕੋਈ ਉਹਨੇ।
ਹਾਂ ਹਾਂ ਤੇ ਸਰ ਉਹ ਫੇਸਬੁੱਕ ਤੇ ਲਾਈਵ ਵੀ ਹੋਏ ਨੇ, ਉਹ ਕਹਿੰਦੇ ਵੀ ਕੁਝ ਵੱਲੋਂ ਮੇਰੇ ਤੇ ਹਮਲਾ ਹੋਇਆ।
ਵੀਰ ਦੇਖੋ, ਜੇ ਅਸੀਂ ਕੁਝ ਕਰਨਾ ਹੁੰਦਾ ਨਾ ਤੇ ਪਤਾ ਲੱਗ ਜਾਣਾ ਸੀ, ਕੋਈ ਇਹੋ ਜਿਹੇ ਐਕਸ਼ਨ ਨਹੀਂ ਕਿਤੇ, ਕੋਈ ਕਾਨੂੰਨ ਦੇ ਦਾਇਰੇ 'ਚ ਰਹਿਣਾ ਚਾਹੁੰਦੇ ਆ।
ਉੱਚੀ ਬੋਲ। ਹੂੰ ਹੂੰ
ਬਾਕੀ ਮਾਨਯੋਗ ਐਸ ਐਚ ਓ ਸਾਹਿਬ ਨਾਲ ਮੇਰੀ ਗੱਲ ਹੋ ਗਈ ਸੀਗੀ ਤੇ ਚੌਂਕੀ ਇੰਚਾਰਜ ਜੀ ਨਾਲ ਗੱਲ ਹੋ ਗਈ ਸੀ, ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਜੀ ਇਹਦੇ ਤੇ, ਤੁਸੀਂ ਆਪਣਾ ਥਾਣੇ ਪਹੁੰਚੋ, ਆ ਮੈਡੀਕਲ ਕਰਾ ਕੇ, ਅਸੀਂ ਮੈਡੀਕਲ ਕਰਾਉਣ ਸਿਵਲ ਹਸਪੀਟਲ ਆਏ ਹੋਏ ਆ, ਜਿਵੇਂ ਸਾਡੇ ਤੋਂ ਨਿਬੜ ਗਏ ਅਸੀਂ ਸਿਵਲ ਮਾਡਲ ਟਾਊਨ ਥਾਣੇ ਜਾ ਕੇ ਮਾਨਯੋਗ ਅਫਸਰਾਂ ਨੂੰ ਕੰਪਲੇਂਟ ਫਾਈਲ ਕਰਾਂਗੇ ਜੀ।
ਠੀਕ ਹੈ। ਤੇ ਇੱਦਾਂ ਦਾ ਇਸ਼ੂ ਤਾਂ ਕੋਈ ਨਹੀਂ ਹੈ ਜਿੱਦਾਂ ਦਾ ਉਹ ਆਰੋਪ ਲਾ ਰਹੇ ਤੁਹਾਡੇ ਤੇ?
ਨਹੀਂ ਜੀ ਨਹੀਂ, ਮੂੰਹ ਐਵੇਂ ਝੂਠ ਬੋਲੀ ਜਾਵੇ ਬੋਲੀ ਜਾਵੇ, ਇੱਕ ਨਹੀਂ ਇਹਨੇ ਤਿੰਨ ਚਾਰ ਕਾਂਡ ਪਹਿਲਾਂ ਵੀ ਕਰੇ ਨੇ। ਇਹਨੂੰ ਮੂੰਹ ਧੱਕਾ ਕਰਦਾ, ਪਹਿਲਾਂ ਇਹਦੇ ਨਾਲ ਦੋ ਰੇਹੜੀਆਂ ਛੱਡ ਕੇ ਨੇ, ਕਾਲੜਾ ਜੀ ਹੈਗੇ ਨੇ ਸਰਦਾਰ ਜੀ ਮੋਮੋਸ ਵਾਲੇ, ਤੁਸੀਂ ਤੇ ਉਹਨੂੰ ਸਰਦਾਰ ਜੀ ਮੋਮੋਸ ਵਾਲੇ ਨੂੰ ਪੁੱਛ ਸਕਦੇ ਹੋ, ਉਹਦੇ ਭਰਾ ਦੇ ਵੀ ਉਂਗਲ ਵੱਢੀ ਸੀ ਇਸ ਬੰਦੇ ਨੇ।
ਕਾ- ਕਾ- ਕਾਰਨ ਕੀ ਹੋਇਆ ਸੀ ਲੜਾਈ ਦਾ ਮੇਨ?
ਲੜਾਈ ਅੰਕਲ ਜੀ ਕਹਿਤਾ, ਅੰਕਲ ਜੀ ਕਹਿੰਦੇ ਬਸ ਪਾਗਲ ਹੈ ਜੀ ਉਹ, ਦਿਮਾਗ ਦੇ ਵਿੱਚ ਜਦੋਂ ਫਰਕ ਪਿਆ ਅੰਕਲ ਜੀ ਕਹਿਣ ਤੇ ਹੀ ਮਤਲਬ ਗਾਲਾਂ ਕੱਢਣ ਲੱਗ ਗਏ।
ਅੰਕਲ ਜੀ ਕਹਿਣ ਤੇ ਇੰਨਾ ਵੱਡਾ।
ਜਦੋਂ ਅਸੀਂ ਰੋਕਿਆ ਤੇ ਕਿਰਪਾਨ ਲਾ ਕੇ ਮਾਰਨ ਨੂੰ ਭੱਜਿਆ।
ਕਿਉਂ? ਅੰਕਲ ਜੀ ਕਿਉਂ ਨਹੀਂ ਕਹਿਣ ਦਿੰਦਾ?
ਪਤਾ ਨਹੀਂ ਜੀ ਉਹ ਤੀਹ ਕੁ ਸਾਲ ਦੀ ਉਮਰ ਸ਼ਾਇਦ, ਕਹਿੰਦਾ ਮੇਰਾ ਵਿਆਹ ਕਰਕੇ ਉਹ ਕਹਿੰਦਾ ਵੀ ਮੈਂ ਵਿਆਹ ਕਰਾਉਣਾ, ਮੈਨੂੰ ਆ ਕੇ ਸਾਰੇ ਛੇੜਦੇ ਨੇ ਅੰਕਲ ਜੀ ਕਹਿ ਕੇ, ਤਾਂ ਕਰਕੇ ਉਹ ਅੰਕਲ ਤੋਂ ਚਿੜਦਾ ਵਾ। ਉਹਨੇ ਪਤਾ ਨਹੀਂ ਸ਼ਾਇਦ ਮੈਨੂੰ ਬਾਅਦ ਚੋਂ ਪਤਾ ਲੱਗਿਆ, ਕਹਿੰਦੇ ਕੋਈ ਬੋਰਡ ਬੋਰਡ ਵੀ ਲਿਖ ਕੇ ਲਾਇਆ ਵੀ ਜਿਹੜਾ ਮੈਨੂੰ ਅੰਕਲ ਜੀ ਕਹੂਗਾ ਉਹਨੂੰ ਡਬਲ ਪੈਸੇ ਬਰਗਰ ਤੇ ਲਵਾਂਗੇ।
ਠੀਕ ਹੈ। ਇਹ ਜਿਹੜਾ ਲਾਈਵ ਹੋਇਆ, ਜਿਹੜਾ ਇਹਨੇ ਕੁਝ ਤੁਹਾਡਾ ਆਰੋਪ ਲਾ ਰਿਹਾ ਵੀ।
ਝੂਠੇ ਆ ਜੀ, ਸਾਰੇ ਝੂਠੇ ਆ ਜੀ।
ਬਹੁਤ ਜ਼ਰੂਰੀ ਗੱਲ ਹੈ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਸ਼ੇਅਰ ਕਰ ਦਿਓ ਸਾਰਿਆਂ ਨੂੰ। ਅੱਜ ਮੈਂ ਆਪਣੀ ਰੇਹੜੀ ਤੇ ਕੰਮ ਕਰ ਰਿਹਾ ਸੀਗਾ ਤੇ ਤਿੰਨ ਚਾਰ ਦਿਨ ਤੋਂ ਮੇਰੀ ਰੇਕੀ ਹੋ ਰਹੀ ਸੀ। ਗਰੁੱਪ ਨਾਲ ਸੰਬੰਧਿਤ ਬੰਦੇ ਹੈਗੇ ਆ, ਇੱਕ ਉਹਨਾਂ ਦਾ ਲੁਧਿਆਣੇ ਦਾ ਦਲਾਲ ਆ। ਇਹ ਸਾਰੇ ਇਹ ਅੱਜ ਬੰਦੇ ਲੈ ਕੇ ਆਇਆ ਮੇਰੀ ਰੇਹੜੀ ਤੇ ਅਟੈਕ ਕਰਨ ਮੇਰੇ ਤੇ, ਤੇ ਮੈਂ ਆਪਣਾ ਬਚਾਅ ਕਰਦੇ ਹੋਏ ਉੱਥੋਂ ਨਿਕਲ ਗਿਆ ਤੇ ਹੁਣ ਉਹ ਮੇਰੇ ਮਗਰ ਉਹ ਬੰਦੇ ਲੈ ਕੇ ਲੱਗੇ ਹੋਏ ਨੇ। ਤੇ ਮੈਂ ਪ੍ਰਸ਼ਾਸਨ ਨੂੰ ਬੜੇ ਫੋਨ ਕੀਤੇ ਆ ਕਿ ਮੇਰੇ ਮੇਰੀ ਹੈਲਪ ਕਰੋ, ਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਸਹਾਇਤਾ ਨਹੀਂ ਹੈਗੀ।
ਕਿ ਮੇਰਾ ਸਾਥ ਦਿੱਤਾ ਜਾਵੇ, ਕਿਉਂਕਿ ਪਿੱਛੇ ਜੇ ਮੈਂ ਇੱਕ ਤਿਰੰਗਾ ਯਾਤਰਾ ਕੱਢੀ ਸੀ ਪੂਰੇ ਆ- ਆਲ ਭਾਰਤ ਦੇ ਵਿੱਚ ਤੇ ਤਿਰੰਗਾ ਲੈ ਕੇ, ਤੇ ਉਹ- ਉਹਦੇ ਕਰਕੇ ਵੀ ਇਹ ਥੋੜੇ ਮੇਰੇ ਐਂਟੀ ਨੇ, ਮੇਰੇ ਮੇਰੇ ਤੇ ਹਮਲਾ ਕ- ਅਹ ਕਰਨ ਦੇ ਫਰਾਕ 'ਚ ਸੀਗੇ। ਤੇ ਲੇਕਿਨ ਹੁਣ ਇਹਨਾਂ ਨੂੰ ਮੌਕਾ ਮਿਲਿਆ ਤੇ ਇਹ ਮੇਰੀ ਰੇਹੜੀ ਤੇ ਪੰਜਵਾਂ ਹਮਲਾ ਵਾ। ਉਸ ਤੋਂ ਪਹਿਲੇ ਵੀ ਤੇ ਮੈਂ ਕੁਛ ਨਹੀਂ ਕਿਸੇ ਨੂੰ ਕਹਿੰਦਾ, ਮੈਂ ਸਿਰਫ ਆਪਣਾ ਕੰਮ ਕਰਦਾ ਵਾਂ, ਤੇ ਫਿਰ ਵੀ ਮੇਰੇ ਨਾਲ ਨਜਾਇਜ਼ ਪੰਗੇ ਲੈ- ਲਏ ਜਾਂਦੇ ਨੇ। ਜਿੰਨਾ ਚਿਰ ਮੈਂ ਇਹਨਾਂ ਦੇ ਨਾਲ ਚੱਲਦਾ ਸੀ ਚੱਲਦਾ ਸੀ, ਪਰ ਜਦੋਂ ਮੈਨੂੰ ਅਕਲ ਆਈ, ਮੈਂ ਜਦੋਂ ਦੇਖਿਆ ਵੀ ਇਹਨਾਂ ਲੀਡਰਾਂ ਦੇ ਲੋ- ਜਿਹੜੇ ਨਿਆਣੇ ਨੇ ਬਾਹਰ ਅਮਰੀਕਾ ਕੈਨੇਡਾ ਸੈੱਟ ਨੇ, ਸਾਡੇ ਵਰਗੇ ਜੇਲ੍ਹਾਂ ਕੱਟੀ ਜਾਂਦੇ ਨਜਾਇਜ਼, ਤੇ ਆਪਾਂ ਆਪਣੇ ਕੰਮ ਕਾਰ 'ਚ ਪੈ ਗਏ। ਉਸ ਤੋਂ ਬਾਅਦ ਮੱਕੀ ਮੇਰੇ ਨਾਲ ਇਹ ਖੁੰਦਕ ਰੱਖ ਰਹੇ ਨੇ। ਹੁਣ ਕਿਸੇ ਦੀ ਮਰਜ਼ੀ ਹੈ, ਉਹ ਕੋਈ ਕਿਸੇ ਨਾਲ ਚੱਲੇ ਜਾਂ ਨਾ ਚੱਲੇ। ਮੈਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮੰਨਣ ਵਾਲਾ ਇੱਕ ਅਹ, ਗੁ- ਗੁਰਸਿੱਖ ਹਾਂ, ਤੇ ਜ਼ਰੂਰੀ ਨਹੀਂ ਹੈ ਕੋਈ- ਮੈਂ ਗੁਰੂ ਨਾਨਕ ਸਾਹਿਬ ਦੇ ਹਲੀਮੀ ਰਾਜ ਦੇ ਸੰਕਲਪ ਨੂੰ ਮੰਨਦਾ ਵਾਂ, ਪਰ ਮੈਂ ਅਖੌਤੀ ਖਾਲਿਸਤਾਨ ਨੂੰ ਜਾਂ ਇਹਨਾਂ ਨੂੰ ਪ੍ਰਮੋਟ ਨਹੀਂ ਕਰਦਾ, ਕਿਉਂਕਿ ਮੈਂ ਪਹਿਲੇ ਇਹਨਾਂ ਨਾਲ ਚੱਲਦਾ ਸੀ, ਜੇਲ੍ਹਾਂ ਵੀ ਕੱਟੀਆਂ, ਮੈਂ ਸੀਐਸ ਸਟਾਫ 'ਚ ਕੁੱਟ ਵੀ ਖਾਧੀ ਇਹਨਾਂ ਪਿੱਛੇ, ਪਰ ਜਦੋਂ ਮੈਨੂੰ ਅਕਲ ਆਈ ਤੇ ਮੈਂ ਆਪਣੇ ਪਿੱਛੇ ਹਟ ਗਿਆ ਇਹਨਾਂ ਤੋਂ ਤੇ ਮੈਂ ਆਪਣਾ ਕੰਮਕਾਰ ਕਰਨ ਲੱਗ ਪਿਆ।